ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਨਵੇਂ ਸਾਲ ਦੀਆਂ ਮੁਬਾਰਕਾਂ ਲੈ ਕੇ Bara Dakha ਹਾਜ਼ਰ ਹੋ ਰਹੇ ਨੇ, ਸੁਣੋ ਪਿਆਰ ਨਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਹੀ। ਸੋ ਇੱਕ ਛੋਟੀਆਂ ਜਿਹੀਆਂ ਚਾਰ ਲਾਈਨਾਂ ਲਿਖੀਆਂ ਸੀ, ਸਾਡੇ ਕੀਪਾ ਬਾਈ ਜੀ ਕਹਿੰਦੇ ਵੀ ਗਾ ਕੇ ਨਵੇਂ ਸਾਲ ਨੂੰ ਤੇ ਉਹ ਸਾਰਿਆਂ ਨੂੰ ਵਧਾਈਆਂ ਦੇ ਦਿਓ। ਮੈਂ ਪੇਸ਼ ਕਰਨ ਲੱਗਿਆ। ਹੋ ਨਵਾਂ ਸਾਲ ਆਉਣ ਵਾਲਿਆ, ਤੈਨੂੰ ਬਾਰੇ ਦਾਖੇ ਬੰਨਿਓ ਵਧਾਈ। ਉਹ ਨਵਾਂ ਸਾਲ ਆਉਣ ਵਾਲਿਆ, ਤੈਨੂੰ Bara Dakha ਬੰਨਿਓ ਵਧਾਈ। ਹੋ ਕਰ ਕਰ ਲਿਆਈ ਖੁਸ਼ੀਆਂ, ਹਰ ਘਰ 'ਚ ਲਿਆਈ ਖੁਸ਼ੀਆਂ, ਯਾਰ ਵਿਛੜੇ ਦੁਬਾਰਾ ਮਿਲਾਈ। ਹੋ ਨਵਾਂ ਸਾਲ ਆਉਣ ਵਾਲਿਆ, ਤੈਨੂੰ ਬਾਰੇ ਦਾਖੇ ਬੰਨਿਓ ਵਧਾਈ। ਉਹ ਨਵਾਂ ਸਾਲ ਆਉਣ ਵਾਲਿਆ। ਸੋ ਮੇਰੇ ਬੰਨਿਓ ਦੋ ਹਜ਼ਾਰ ਛੱਬੀ ਨਵਾਂ ਸਾਲ ਤੁਹਾਨੂੰ ਸਾਰਿਆਂ ਨੂੰ ਮੁਬਾਰਕ, ਖੁਸ਼ੀਆਂ ਲੈ ਕੇ ਖੁਸ਼ੀਆਂ ਭਰਿਆ ਬਤੀਤ ਹੋਵੇ। ਮਾਲਕ ਤੁਹਾਡੇ ਪਰਿਵਾਰ ਨੂੰ ਤੰਦਰੁਸਤੀਆਂ, ਚੜ੍ਹਦੀ ਕਲਾ ਰੱਖੇ। ਜੇ ਕਿਸੇ ਨੇ ਮੈਨੂੰ ਵਧਾਈ ਦੇਣੀ ਹੋਵੇ ਤਾਂ ਅਠਾਨਵੇਂ ਇੱਕ ਅੜਤਾਲੀ ਤੀਹ ਸੱਤ ਸੌ ਗਿਆਰਾਂ ਤੇ ਦੇ ਸਕਦਾ ਹੈ। ਸਤਿ ਸ੍ਰੀ ਅਕਾਲ।